ਤੇ ਤੁਹਾਡਾ ਇੱਕ ਗਾਣਾ ਬਹੁਤ ਹਿੱਟ ਹੋਇਆ ਸੀ, ਹੈ ਨਾ?
ਹੂੰ
ਇੰਨੀਆਂ ਜ਼ਿਆਦਾ ਰੀਲਸ ਬਣੀਆਂ, ਪਿੰਡ ਦੇ ਗੇੜੇ ਮਾਰਦਾ, ਹੈ ਨਾ? ਔਰ ਮੈਨੂੰ ਲੱਗਦਾ ਕਿ ਲੋਕਾਂ ਨੇ, ਤੁਸੀਂ ਟਰੈਕ ਦਾ ਨਾਮ ਕੁਝ ਹੋਰ ਰੱਖਿਆ ਔਰ ਲੋਕ ਅੱਜ ਉਸ ਟਰੈਕ ਨੂੰ ਜਾਣਦੇ ਨੇ ਕਾਲੀ ਐਕਟਿਵਾ।
ਹਾਂ, ਮਤਲਬ ਉਸ ਗਾਣੇ ਦਾ ਨਾਮ ਚੇਂਜ ਹੋ ਗਿਆ।
ਹਾਂ, ਨਾਮ ਹੀ ਚੇਂਜ ਹੋ ਗਿਆ।
ਔਰ
ਸੋ ਮੈਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਸਪੈਸ਼ਲ ਗੈਸਟ ਸਾਡੇ ਵਿੱਚ ਆ ਚੁੱਕੇ ਨੇ, ਨਖਰੋ।
ਹੈਲੋ ਨਖਰੋ, ਹੈਲੋ ਬੋਲੋ।
ਹਾਈ ਨਖਰੋ। ਇਹ ਸਾਡਾ welcome ਕਰਨ ਲਈ ਆਏ ਨੇ ਇੰਟਰਵਿਊ ਦੇ ਵਿੱਚ ਹੀ।
ਚਲੋ ਬਸ ਬਸ ਬਸ, ਠੀਕ ਹੈ, ਸ਼ਾਂਤ ਸ਼ਾਂਤ, ਬਹਿ ਜਾਓ ਬਹਿ ਜਾਓ, ਗੁੱਡ ਗਰਲ, ਬਸ ਬਸ। ਸੋ ਆਪਣਾ ਸਵਾਲ ਇਹ ਸੀਗਾ ਕਿ ਭਾਈ ਸਾਹਿਬ ਤੁਸੀਂ ਨਾ
ਇਹ guest guest appearance. Thank you ਨਖਰੋ।
ਹੁਣ ਤੁਹਾਨੂੰ ਮਿਲਣ ਆਈ ਹੈ।
ਆ ਜਾਓ, ਕਮ। ਓਕੇ, ਬਿਲਕੁਲ।
ਤੁਹਾਡੇ ਕੋਲ ਡੌਗ ਹੈ ਨਾ, ਇਸ ਕਰਕੇ ਤੁਹਾਡੇ ਕੋਲ ਨਹੀਂ ਆ ਰਹੀ, ਉਹਨੂੰ ਤੁਹਾਡੇ ਤੋਂ ਉਹਦੀ ਸਮੈਲ ਆ ਰਹੀ ਹੈ।
ਹਾਂ, ਹੋ ਸਕਦਾ ਹੈ।
ਹਾਂ, ਅਦਰਵਾਈਜ਼ ਇਹ ਜਲਦੀ ਜਾ ਕੇ ਮਿਲ ਮਿਲ ਲੈਂਦੀ ਹੈ। ਬਹਿ ਜਾ ਨਖੂ, ਆ ਜਾ ਇੱਥੇ ਆ ਜਾ, ਜੰਪ, ਬਹਿ ਜਾ ਬਹਿ ਜਾ, ਸਿਟ, ਗੁੱਡ।
ਨਖਰੋ is least interested.
ਹਾਂ, ਇਸ ਟਾਈਮ ਸੁਸਤੀ ਚ ਹੈ, ਖਾਧਾ ਪੀਤਾ ਹੈ, ਪੇਟ ਫੁੱਲ ਹੈ, ਹੁਣ ਮੈਨੂੰ ਨਾ ਤੰਗ ਕਰੋ।
ਚਲੋ ਅਸੀਂ ਕੰਟੀਨਿਊ ਕਰਦੇ ਹਾਂ। ਹੂੰ
ਹਾਂਜੀ, ਜੋ ਤੁਹਾਡਾ ਕੁਐਸਚਨ ਸੀਗਾ ਕਿ ਉਹਦਾ ਨਾਮ ਬਦਲ ਗਿਆ ਹਨਾ।
ਬਿਲਕੁਲ।
ਵੈਸੇ ਮੈਂ ਹੈਰਾਨ ਹੁੰਨੀ ਹਾਂ ਇਸ ਚੀਜ਼ ਤੋਂ ਕਿ ਜਿੱਦਾਂ ਮੈਨੂੰ ਲੋਕ ਮਿਲਦੇ ਆ, ਕੁਛ industry ਦੇ ਹੀ ਲੋਕ ਨੇ, ਮੇਰੇ ਪਿਛਲੇ ਦਿਨਾਂ 'ਚ ਉਹਨਾਂ ਨਾਲ ਗੱਲ ਹੋਈ ਐਂਡ ਉਹਨਾਂ ਨੂੰ ਇਹ ਨਹੀਂ ਪਤਾ ਗਾਣਾ ਐਕਚੁਅਲੀ ਨੌ ਸਾਲ ਪਹਿਲਾਂ ਆਇਆ ਸੀਗਾ, ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ ਹੂੰ ਬਿਲਕੁਲ। ਹੂੰ
ਉਹ ਕਹਿੰਦੇ ਤੁਹਾਡਾ ਕਾਲੀ ਐਕਟਿਵਾ ਗਾਣਾ ਕਹਿੰਦੇ ਬੜਾ ਟ੍ਰੈਂਡਿੰਗ 'ਚ ਆ ਰਿਹਾ ਜਿਹੜਾ, ਤਾਂ ਉਹਨਾਂ ਨੂੰ ਐਂ ਲੱਗ ਰਿਹਾ ਕਿ ਦੋ ਕੁ ਸਾਲ ਦੋ ਕੁ ਸਾਲ ਪਹਿਲਾਂ ਆਇਆ ਹੋਏਗਾ।
ਵੀ ਰੀਸੈਂਟ, ਹਾਂ,
ਫਿਰ ਮੈਂ ਦੱਸਿਆ, ਮੈਂ ਕਿਹਾ ਨੌ ਸਾਲ ਹੋ ਗਏ ਇਸ ਗਾਣੇ ਨੂੰ।
ਨੌ ਸਾਲ ਹੋ ਗਏ।
ਸੋ ਕਮਾਲ ਦੀ ਗੱਲ ਹੈ, ਕੁ ਕੋਈ ਗਾਣੇ ਨੂੰ ਨਾ ਬਲੈਸਿੰਗ ਹੀ ਹੈ ਕਿ ਗਾਣਾ <laughs> ਪੁਰਾਣਾ ਨਹੀਂ ਹੁੰਦਾ ਔਰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਵਾਇਰਲ ਹੋ ਜਾਂਦਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹੂੰ ਐਗਜ਼ੈਕਟਲੀ। ਹੂੰ
ਇਸ ਟਾਈਮ ਉਹ ਟਿਕਟੌਕ ਤੇ ਬਹੁਤ ਜ਼ਿਆਦਾ ਵਾਇਰਲ ਹੈ ਇਸ ਟਾਈਮ, ਮਤਲਬ ਮੈਨੂੰ ਬਾਹਰੋਂ ਵੀਡੀਓਜ਼ ਆਉਂਦੀਆਂ ਨੇ ਐਂਡ ਮੈਂ ਉਹਨਾਂ ਨੂੰ ਪੋਸਟ ਕਰਾਂਗੀ ਹੁਣ।
ਹੂੰ ਹੂੰ
ਤੇ ਹੁਣ ਪਹਿਲਾਂ ਸੀਗਾ ਉਹ ਕਾਲੀ ਐਕਟਿਵਾ ਵਾਲੇ ਮੁੰਡਾ ਜਿਹਨੇ ਨਾਮ ਪਾਤਾ ਹਨਾ, ਪਿੰਡ ਦੇ ਗੇੜੇ ਤੋਂ ਕਾਲੀ ਐਕਟਿਵਾ ਬਣਿਆ, ਤੇ ਕਾਲੀ ਐਕਟਿਵਾ ਤੋਂ ਬਾਅਦ ਫਿਰ ਹੁਣ ਉਹ ਸਾਲ ਕੁ ਪਹਿਲਾਂ ਕਿਸੇ ਗੋਰੇ ਦੇ ਨਾਲ ਕੋਈ ਡਾਂਸ ਕਰ ਰਿਹਾ ਸੀਗਾ, ਨਹੀਂ ਸਰਦਾਰ ਮੁੰਡਿਆਂ ਨੇ ਕੀਤਾ ਸੀਗਾ, ਉਹਨਾਂ ਨੇ ਸਟੈਪ ਕੁੜੀਆਂ ਵਾਲਾ ਉਹਦੇ ਤੇ ਕੀਤਾ ਸੀਗਾ, ਭੰਗੜੇ ਭੰਗੜੇ ਦੇ ਨਾਲ ਕਨੈਕਟ ਕੀਤਾ ਸੀਗਾ ਉਹਨੂੰ, ਤਾਂ ਉਦੋਂ ਵਾਇਰਲ ਹੋਇਆ ਤਿੰਨ ਕੁ ਸਾਲ ਪਹਿਲਾਂ।
ਬਿਲਕੁਲ ਬਿਲਕੁਲ। ਹੂੰ ਜੀ ਜੀ ਹਾਂ, ਬਿਲਕੁਲ ਬਿਲਕੁਲ। ਹੂੰ
ਉਦੋਂ ਬਾਅਦ ਉਹੀ ਸਟੈਪ ਐਕਚੁਅਲੀ ਹਾਲੇ ਤੱਕ ਚੱਲ ਰਿਹਾ ਔਰ ਉਹੀ ਸਟੈਪ ਕਰਕੇ ਹੁਣ ਗਰੁੱਪਸ ਦੇ ਵਿੱਚ ਜਿੱਦਾਂ ਚਾਰ ਪੰਜ ਜਣਿਆਂ ਦਾ ਗਰੁੱਪ ਹੁੰਦਾ ਤੇ ਉਹਦੇ ਵਿੱਚ ਉਹ ਗਰੁੱਪ ਦੇ ਵਿੱਚ ਡਾਂਸ ਕਰਦੇ ਆ ਉਹ।
ਹੂੰ ਬਿਲਕੁਲ। ਹੂੰ
ਸੋ ਹੁਣ ਉਹ ਐਜ਼ ਅ ਡਾਂਸ ਫਾਰਮ ਦੇ ਵਿੱਚ ਆ ਗਿਆ।
ਹੂੰ
ਪਹਿਲਾਂ ਸਿਰਫ ਕਾਮੇਡੀ ਦੇ ਵਿੱਚ ਉਹਨਾਂ ਨੇ ਪਾ ਦਿੱਤਾ।
ਬਿਲਕੁਲ। ਹੂੰ।
ਸੋ ਕੁਝ ਬਲੇਸਿੰਗ ਹੀ ਹੈ ਗਾਣੇ ਦੇ ਨਾਲ ਕਿ ਉਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਵਾਇਰਲ ਹੋ ਜਾਂਦਾ। ਔਰ ਫਾਈਨਲੀ ਹੁਣ ਮੈਂ ਵੀ ਉਹਨੂੰ ਕਾਲੀ ਐਕਟਿਵਾ ਹੀ ਐਕਸੈਪਟ ਕਰ ਲਿਆ ਕਿ ਯੈਸ, ਕਾਲੀ ਐਕਟਿਵਾ ਗਾਣੇ ਦਾ ਨਾਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।